ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ। ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ। ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ ਨਕੋਦਰ, ਜਿਹੜਾ ਪੁਰਾਣਾ ਮਲਸੀਆਂ ਰੋਡ ਹੈ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik ਸਵੇਰਾ ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ। ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ। ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ ਨਕੋਦਰ, ਜਿਹੜਾ ਪੁਰਾਣਾ ਮਲਸੀਆਂ ਰੋਡ ਹੈ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik ਸਵੇਰਾ ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ।
ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ। ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ, ਨਕੋਦਰ ਜਿਹੜਾ ਪੁਰਾਣਾ ਮਲਸੀਆਂ ਰੋਡ ਆ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ। ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ, ਨਕੋਦਰ ਜਿਹੜਾ ਪੁਰਾਣਾ ਮਲਸੀਆਂ ਰੋਡ ਆ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ।
ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ ਨਕੋਦਰ, ਜਿਹੜਾ ਪੁਰਾਣਾ ਮਲਸੀਆਂ ਰੋਡ ਆ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਹੈ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਨਕੋਦਰ ਦੇ ਵਿੱਚ ਇੱਕ ਲਾਸ਼ ਮਿਲੀ ਹੈ ਪੁਰਾਣਾ ਮਲਸੀਆਂ ਰੋਡ ਉੱਪਰ। ਜਿਹੜੀ ਲਾਸ਼ ਹੈ, ਇਹ ਇੱਕ ਇੱਥੇ ਕਬਰਿਸਤਾਨ ਆ ਨਕੋਦਰ, ਜਿਹੜਾ ਪੁਰਾਣਾ ਮਲਸੀਆਂ ਰੋਡ ਆ, ਉੱਥੇ ਲਾਸ਼ ਮਿਲੀ ਆ ਔਰ ਮੌਕੇ ਤੇ ਇਹ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਔਰ ਦੂਸਰੀ ਗੱਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਲਾਸ਼ ਆ, ਉਹਦੀ ਜਿਹੜੀ ਪੋਜੀਸ਼ਨ ਆ, ਇੱਕ ਰਾਹਗੀਰ ਲੱਗਦਾ ਹੈ ਔਰ ਨੀਅਰ ਅਬਾਊਟ ਕੋਈ 40 ਜਾਂ 45 ਸਾਲ ਦਾ ਇਹ ਨੌਜਵਾਨ ਆ। ਕੋਲ ਇਹਦੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਇਨਹੇਲਰ ਵੀ ਪਿਆ ਆ ਔਰ ਜਿਹੜਾ ਉਲਟੀਆਂ ਦੇ ਜਿਹੜੇ ਨਿਸ਼ਾਨ ਵੀ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਲਾਸ਼ ਹੈ, ਇਹਦੇ ਬਾਰੇ ਜਿਹੜੀ ਸ਼ਨਾਖਤ ਕਰਵਾਉਣ ਲਈ ਜਿਹੜੇ ਸਾਡੇ ਸਿਟੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਵੀ ਉੱਥੇ ਪਹੁੰਚ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਔਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਸੁਨਸਾਨ ਇਲਾਕਾ ਆ, ਜੇ ਕੋਈ ਇੱਥੇ ਆਉਂਦਾ ਵੀ ਆ ਤੇ ਦਿਨ ਵੇਲੇ ਆਉਂਦਾ, ਉਸ ਤੋਂ ਬਾਅਦ ਇਹ ਜਿਹੜਾ ਕਬਰਸਤਾਨ ਆ, ਇਹ ਟੋਟਲੀ ਸੁਨਸਾਨ ਹੁੰਦਾ, ਰਾਹਗੀਰ ਲੱਗਦਾ ਹੈ ਔਰ ਬਿਲਕੁਲ ਜਿਹੜੀ ਉਹਦੀ ਬਾਡੀ ਲੈਂਗੁਏਜ ਆ, ਇੱਕ ਆਰਾਮ ਦੇ ਨਾਲ ਉਹ ਪਿਆ ਆ। ਔਰ ਬਾਕੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਜਦੋਂ ਸੀਨੀਅਰ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਦੱਸਾਂਗੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ।